ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪ ਜੀ ਨੂੰ ਪਤਾ ਹੀ ਹੈ, ਨਾਮ ਵੀ ਜਾਣਦੇ ਹੋ, ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ, ਜ਼ਿਲ੍ਹਾ ਬਰਨਾਲਾ। ਅਤੇ ਅੱਜ ਤਰੀਕ ਹੈਗੀ ਆ ਸੱਤ ਮਈ ਦੋ ਹਜ਼ਾਰ ਚੌਵੀ। ਅਤੇ ਬਾਕੀ ਐਡਰੈਸ ਆਪ ਜੀ ਨੂੰ ਅਸੀਂ ਆਪਾਂ ਬਾਅਦ 'ਚ ਦਿੰਦੇ ਹਾਂ। ਇਹ ਵੀਰ ਜੀ ਆਏ ਨੇ ਸਾਡੇ ਕੋਲੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦਾ ਨਾਮ ਕੀ ਹੈ, ਕਿਹੜੀ ਜਗ੍ਹਾ ਤੋਂ ਆਏ ਨੇ ਇਹ, ਕੀ ਪ੍ਰੋਬਲਮ ਸੀ ਇਹਨਾਂ ਨੂੰ ਔਰ ਕਿੰਨੇ ਦਿਨਾਂ 'ਚ ਠੀਕ ਹੋਏ ਨੇ ਔਰ ਇਹਨਾਂ ਨੇ ਕਿੱਥੋਂ ਕਿੱਥੋਂ ਦਵਾਈਆਂ ਖਾਧੀਆਂ ਅਤੇ ਆਪਣੇ ਕੋਲੇ ਕੀ ਇਹਨਾਂ ਨੇ ਟਰੀਟਮੈਂਟ ਲਿਆ, ਕਾਹਦੇ ਨਾਲ ਠੀਕ ਹੋਏ ਨੇ, ਉਹ ਦੱਸਣਗੇ। ਲਓ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਸਿੰਘ, ਪਿੰਡ ਅਵਲ ਖੁਰਾਣਾ ਮਲੋਟ। ਅਤੇ ਮੇਰੇ ਜੀ ਢੂਹੀ 'ਚੋਂ ਸਿੱਧਾ ਲੱਤ 'ਚ ਦਰਦ ਜਾਂਦਾ ਸੀ ਅਤੇ ਸਾਰੇ ਸਰੀਰ 'ਚ ਮੇਰੇ ਕੁੱਬ ਪੈ ਗਿਆ ਸੀਗਾ ਜੀ। ਅਤੇ ਇਸੇ ਚੱਲਦੇ ਮੈਂ ਕਈ ਦਸ ਗਿਆਰਾਂ ਜਗ੍ਹਾ ਤੋਂ ਦਵਾਈ ਖਾਧੀ, ਕਿਤੋਂ ਕੋਈ ਫਰਕ ਨਹੀਂ ਪਿਆ। ਅਤੇ ਫਿਰ ਮੈਨੂੰ ਇੰਨਾ ਜਿੱਦਾਂ ਆਪਣੇ ਪਿੰਡ ਵਜੀਦ ਕੇ ਖੁਰਦ ਕੇਵਲ ਸਿੰਘ ਜੀ ਦਾ ਨਾਮ ਕਿਸੇ ਨੇ ਐਡਰੈਸ ਦਿੱਤਾ ਅਤੇ ਮੈਂ ਇਹਨਾਂ ਤੋਂ ਅੱਜ ਚੌਦਾਂ ਦਿਨਾਂ ਦਾ ਟਰੀਟਮੈਂਟ ਲਿਆ ਜੀ। ਅਤੇ ਚੌਦਾਂ ਦਿਨ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਮਾਲਿਸ਼ ਤੋਂ, ਸਿਰਫ ਇਹਨਾਂ ਦੇ ਐਕੂਪ੍ਰੈਸ਼ਰ ਦੀ ਉਸ ਨਾਲ ਅਤੇ ਅੱਜ ਮੈਂ ਸਹੀ ਹੋ ਗਿਆ ਪੂਰਾ। ਅੱਜ ਨਾ ਮੇਰੇ ਦਰਦ ਆ ਕੋਈ, ਮੈਂ ਵਧੀਆ ਚੱਲ ਫਿਰ ਸਕਦਾ ਜੀ, ਪੂਰੀ ਸਹੀ ਹੈ ਜੀ ਸਰੀਰ ਮੇਰਾ। ਧੰਨਵਾਦ ਜੀ।
ਇਹ ਵੀਰ ਜੀ ਗਗਨਦੀਪ ਜੀ ਨੇ ਜੀ, ਮਲੋਟ ਕੋਲੋਂ ਆ, ਮਲੋਟ ਦੇ ਲਾਗੇ ਪਿੰਡ ਹੈ ਵੀਰ ਜੀ ਦਾ। ਔਰ ਇਹਨਾਂ ਨੂੰ ਅੱਜ ਚੌਦਾਂ ਦਿਨ ਹੋ ਗਏ ਜੀ, ਅੱਜ ਚੌਦਵਾਂ ਦਿਨ, ਅੱਜ ਬਿਲਕੁਲ ਠੀਕ ਨੇ। ਇਹਦੀ ਲੱਤ ਦੇ ਵਿੱਚ ਕਾਫੀ ਦਰਦ ਸੀ, ਬਹੁਤ ਜ਼ਿਆਦਾ ਟੇਢੇ ਹੋ ਕੇ ਤੁਰਦੇ ਸੀ ਅਤੇ ਅੱਜ ਬਿਲਕੁਲ ਠੀਕ ਨੇ। ਅਸੀਂ ਕੋਈ ਇਹਨਾਂ ਨੂੰ ਦਵਾਈ ਨਹੀਂ ਦਿੱਤੀ, ਕੋਈ ਮਾਲਿਸ਼ ਨਹੀਂ ਕੀਤੀ, ਕੋਈ ਬਾਰਾ ਨਹੀਂ ਲਾਇਆ, ਕੋਈ ਪੱਟਾ ਨਹੀਂ ਲਾਇਆ, ਸਿਰਫ ਐਕੂਪ੍ਰੈਸ਼ਰ ਦੀ ਵਿਧੀ ਦੇ ਨਾਲ ਇਹ ਠੀਕ ਹੋਏ ਨੇ। ਆਪ ਜੀ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਕਿਸੇ ਦੀ ਡਿਸਕ 'ਚ ਪ੍ਰੋਬਲਮ ਆ, ਮਣਕਿਆਂ 'ਚ ਪ੍ਰੋਬਲਮ ਆ, ਪੂਰੇ ਪੁੜੇ ਤੋਂ ਲੈ ਕੇ ਲੱਤ 'ਚ ਦਰਦ ਹੁੰਦਾ ਜਾਂ ਗੋਡਾ ਦੁਖਦਾ ਗਾ ਜਾਂ ਸਰਵਾਈਕਲ ਦੀ ਪ੍ਰੋਬਲਮ ਆ, ਚੱਕਰ ਆਉਂਦੇ ਨੇ, ਜੀ ਕੱਚਾ, ਘਬਰਾਹਟ ਜਾਂ ਹੱਥ ਸੁੰਨ ਨੇ, ਕੋਈ ਵੀ ਦਵਾਈ ਦੀ ਲੋੜ ਨਹੀਂ ਹੈਗੀ, ਕਿਸੇ ਰਿਪੋਰਟ ਦੀ ਲੋੜ ਨਹੀਂ ਹੈਗੀ, ਨਾ ਐਮ ਆਰ I ਦੀ ਲੋੜ, ਨਾ ਐਕਸਰੇ ਦੀ ਲੋੜ, ਨਾ ਇਹਨੂੰ ਆਪਰੇਸ਼ਨ ਦੀ ਲੋੜ ਅਤੇ ਨਾ ਹੀ ਕੋਈ ਦਵਾਈ ਦੀ ਲੋੜ ਆ, ਕਿਸੇ ਵੀ ਦਵਾਈ ਦੀ ਜ਼ਰੂਰਤ ਨਹੀਂ ਹੈਗੀ। ਇਹ ਬਿਨਾਂ ਦਵਾਈ ਤੋਂ ਇਹ ਜਿਹੜੀਆਂ ਪ੍ਰੋਬਲਮਾਂ ਨੇ ਠੀਕ ਹੋਣ ਵਾਲੀਆਂ ਨੇ। ਅਤੇ ਆਪ ਜੀ ਜ਼ਰੂਰ ਸੇਵਾ ਦਾ ਮੌਕਾ ਦਿਓ। ਕਿਸੇ ਵੀ ਭੈਣ ਭਰਾ ਨੂੰ ਇਹ ਪ੍ਰੋਬਲਮ ਆ ਤਾਂ ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਤਾਂ ਆਪ ਜੀ ਨੂੰ ਇਹੀ ਬੇਨਤੀ ਕਰਦੇ ਹਾਂ। ਨਾਮ ਵੀ ਪਤਾ ਆਪ ਜੀ ਨੂੰ, ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ, ਗੁਰਨੂਰ ਐਕੂਪਰੇਸਰ ਅੰਬੀ। ਅਤੇ ਫੋਨ ਨੰਬਰ ਵੀ ਆਪ ਜੀ ਨੂੰ ਪਤਾ, ਅਠਾਨਵੇਂ ਸੱਤ ਸੌ ਤਰਾਸੀ ਬਾਹਠ ਨੌ ਸੌ ਅਠਾਸੀ, ਅਠਾਸੀ ਚਾਰ ਸੌ ਸੱਤਰ, ਤਰਾਸੀ ਜੀਰੋ ਬਾਰਾਂ। ਤਾਂ ਆਪ ਜੀ ਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਹੈਗੀ ਆ, ਆਪ ਜੀ ਜ਼ਰੂਰ ਆਓ ਅਤੇ ਆਪ ਜੀ ਦਾ ਬਿਨਾਂ ਦਵਾਈ ਤੋਂ, ਬਿਨਾਂ ਮਾਲਿਸ਼ ਤੋਂ, ਬਿਨਾਂ ਬਾਰੇ ਤੋਂ, ਬਿਨਾਂ ਪੱਟੇ ਤੋਂ ਐਕੂਪ੍ਰੈਸ਼ਰ ਦੇ ਨਾਲ ਆਪ ਜੀ ਦਾ ਤੁਸੀਂ ਇਹ ਜਿਹੜੀ ਪ੍ਰੋਬਲਮ ਆ ਦੂਰ ਕਰ ਸਕਦੇ ਹੋ। ਇਹੀ ਬੇਨਤੀ ਕਰਦੇ ਹਾਂ, ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਭ ਦੇ ਘਰਾਂ 'ਚ ਸੁੱਖ ਸ਼ਾਂਤੀਆਂ ਰੱਖੀ, ਚੜ੍ਹਦੀਆਂ ਕਲਾਂ ਰੱਖੀ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਅਤੇ ਇਹੀ ਅਰਦਾਸ ਆ, ਜੋ ਜਨ ਆਵੇ ਸੋ ਰਾਜੀ ਹੋ ਕੇ ਜਾਵੇ, ਇਹੀ ਮਨੋਕਾਮਨਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।